ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ 'ਚ। ਜਿੱਦਾਂ ਕੱਲ੍ਹ ਦੇ ਵਲੌਗ ਵਿੱਚ ਤੁਹਾਨੂੰ ਮਤਲਬ ਦਰਸ਼ਨ ਕਰਾਏ ਸਨ ਤਖਤ ਸ੍ਰੀ patna sahib ਜੀ ਦੇ, ਗੁਰਦੁਆਰਾ ਬਾਲੀ ਲਾਲ ਸਾਹਿਬ ਅਤੇ ਕੰਗਨ ਘਾਟ ਸਾਹਿਬ। ਤੇ ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸ੍ਰੀ ਗੁਰੂ ਨਾਨਕ ਸ਼ੀਤਲ ਕੁੰਡ rajgir। ਇੱਥੋਂ ਬੱਸ ਦੀ ਬੁਕਿੰਗ ਹੁੰਦੀ ਹੈ ਮੇਨ ਕਾਊਂਟਰ ਤੋਂ, 300 ਰੁਪਏ ਦੀ, 300 ਰੁਪਏ ਭੇਟਾ ਇੱਕ ਸਵਾਰੀ ਦੀ। 110 120 ਕਿਲੋਮੀਟਰ ਦੂਰ ਹੈ ਗੁਰਦੁਆਰਾ। ਬਿਲਕੁਲ ਮੇਨ ਐਂਟਰੀ ਤੋਂ ਇੱਥੋਂ ਬੱਸ ਦੀ ਬੁਕਿੰਗ ਹੋਏਗੀ। ਇੱਕ ਦਿਨ ਪਹਿਲਾਂ ਹੀ ਕਰਾ ਦਿਓ, ਭਾਵੇਂ 2 ਦਿਨ ਪਹਿਲਾਂ ਕਰਾ ਦਿਓ, ਕਿਉਂਕਿ ਟਿਕਟਾਂ ਫਿਰ ਫੁੱਲ ਹੋ ਜਾਂਦੀਆਂ ਨੇ, ਕਿਉਂਕਿ ਸੰਗਤ ਬਹੁਤ ਹੈ। ਦੂਰ ਜਾਣ ਵਾਸਤੇ, rajgir ਵਾਸਤੇ ਛੇਤੀ ਫੁੱਲ ਨਹੀਂ ਹੁੰਦੀ। ਜਿਹੜੇ ਨੇੜੇ ਵਾਲੇ ਗੁਰਦੁਆਰੇ ਨੇ, ਜਿਹਨਾਂ ਦੀ 150 ਰੁਪਏ ਭੇਟਾ ਹੈ, ਉਹ ਕੱਲ੍ਹ ਜਾਵਾਂਗੇ ਅਸੀਂ। ਉਹ ਤੁਸੀਂ ਆਉਂਦਿਆਂ ਸਾਰ ਬੁੱਕ ਕਰਾ ਦਿਓ ਟਿਕਟਾਂ। ਸਵੇਰੇ 7-8 ਵਜੇ ਬੱਸ ਜਾਂਦੀ ਹੈ ਇੱਥੋਂ। ਤੁਹਾਨੂੰ ਬੱਸ ਦਾ ਨੰਬਰ ਅਤੇ ਟਿਕਟਾਂ ਦੇ ਦੇਣਗੇ। ਬਸ ਆਹ ਮੇਨ ਐਗਜ਼ਿਟ ਐਂਟਰੀ 'ਤੇ ਇੱਥੇ ਬੱਸ ਆਏਗੀ, ਪਾਰਕਿੰਗ 'ਚ ਹੁੰਦੀ ਬੱਸ, ਉੱਥੇ ਟਿਕਟ ਬੁੱਕ ਕਰਾਉਣੀ ਤਖਤ ਸਾਹਿਬ ਦੀ ਮੇਨ ਐਂਟਰੀ 'ਤੇ। ਇਹ ਥੱਲੇ ਅੰਡਰਗਰਾਊਂਡ ਇੱਥੇ ਸਾਰੀਆਂ ਬੱਸਾਂ ਖੜ੍ਹੀਆਂ ਹੁੰਦੀਆਂ ਨੇ। ਹਜੇ ਟਾਈਮ ਹੋਇਆ ਨਹੀਂ ਸਾਡਾ ਅਤੇ ਅਸੀਂ ਥੱਲੇ ਦੇਖਣ ਆ ਗਏ ਕਿ ਸਾਡੀ ਕਿਹੜੀ ਬੱਸ ਹੈ। 13 13, ਉਹ ਵੀ 13 13, ਹਾਂ 1450।
ਨਹੀਂ ਬੇਟੇ, ਆ ਲੈਣ ਚ ਬਾਹਰ ਅੰਦਰ ਬਿਠਾਉਣਾ ਨਹੀਂ ਉਹਨੂੰ।
ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ,
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ,
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ,
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ,
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ,
ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ।
ਦੇਹ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ,
ਦੇ ਨਾਮ ਕਰ ਆਪਣੇ ਚੇਰੇ, ਦੇ ਨਾਮ ਕਰ ਆਪਣੇ ਚੇਰੇ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਤੇ ਲੰਬਾ ਸਮਾਂ ਹੋਣ ਕਰਕੇ ਹੌਲੀ ਹੌਲੀ ਇਤਿਹਾਸ ਹੀ ਖਤਮ ਹੋ ਗਿਆ। ਲੇਕਿਨ ਅਭੀ ਵੀ ਇਸ ਕਿਲੇ ਕੇ ਅੰਦਰ ਬਹੁਤ ਸਾਰੀਆਂ ਐਸੀ ਕੀਮਤੀ ਚੀਜ਼ਾਂ ਜੋ ਬਚ ਗਈਆਂ ਤੇ ਅੱਜ ਉਹ ਸਾਰੇ ਇਤਿਹਾਸ ਨੂੰ ਦੁਨੀਆ ਦੇਖਣ ਆਉਂਦੀ ਹੈ। ਪਰ ਉਹ ਇਤਿਹਾਸ ਨੂੰ ਦੇਖਣ ਵਾਸਤੇ ਫਿਰ ਆਪਕੇ ਪਾਸ ਨਾ ਕਮ ਸੇ ਕਮ 2 ਦਿਨ ਚਾਹੀਏ, ਤਾਂ ਲੱਗਦਾ ਹੁੰਦਾ। ਔਰ ਨਾਮ ਤੋਂ ਹੀ ਸਾਨੂੰ ਲੱਗਦਾ ਰਾਜ ਗ੍ਰਹਿ, ਰਾਜਾਓਂ ਕਾ ਘਰ। ਪਰ ਨਾ ਤਾਂ ਹੁਣ ਕੋਈ ਰਾਜਾ ਰਿਹਾ, ਨਾ ਘਰ ਰਿਹਾ, ਤੇ ਹੁਣ ਨਾਮ ਹੀ ਬਦਲ ਗਿਆ, ਹੁਣ ਬਣ ਗਿਆ rajgir। ਗਿਰੀ ਕਹਿੰਦੇ ਪਹਾੜ ਨੂੰ, ਤੇ ਹੁਣ ਤਾਂ ਸਿਰਫ ਪਹਾੜ ਬਚਾ, ਤਾਂ rajgir। ਪਹਿਲਾਂ ਰਾਜਗ੍ਰਹਿ ਹੁੰਦਾ ਸੀ, ਕੋਈ ਜ਼ਮਾਨਾ ਸੀ ਜਰਾਸੰਧ ਕੇ ਟਾਈਮ ਦਾ। ਜਾਣੀ ਕਹਿਣ ਦਾ ਭਾਵ ਹੈਗਾ ਕਿ ਜੋ ਜਗ੍ਹਾ ਹੈ ਵੀ ਇਤਿਹਾਸ ਦੇ ਤੌਰ ਤੇ ਕੀਮਤੀ ਹੈਗਾ। ਇੱਕ ਤਾਂ ਇਹ ਪਤਾ ਔਰ दूसरा ये हिंदुओं का भी तीर्थ है। ਗੁਰਬਾਣੀ 'ਚ ਜ਼ਿਕਰ ਆਉਂਦਾ, 68 ਤੀਰਥ ਸਗਲ ਪੁੰਨ ਸ੍ਰੀ ਦਇਆ ਪ੍ਰਵਾਨ। वो 8 तीर्थ में से एक का ਮੰਦਰ, ਜਿੱਥੇ ਤੀਰਥ ਉੱਥੇ ਮੰਦਰ। ਆ ਸਾਹਮਣੇ ਨਾ 10 ਮਿੰਟ ਦਾ ਰਸਤਾ, ਇੱਕ ਛੋਟਾ ਸਾ ਲక్ష్ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ ਕੇ ਅੰਦਰ ਵੀ ਸ਼ਰਧਾ ਬਹੁਤ ਹੈ, ਪਰ ਵਿਚਾਰੇ ਨੂੰ ਨਾ ਰਾਸਤਾ ਹੀ ਗਲਤ ਰਾਸਤਾ। ਕਹਿੰਦੇ ਤੀਰਥ ਮੇ ਆਓ ਤੇ ਕੁੰਡ ਤੇ ਇਸ਼ਨਾਨ ਕਰੋ तो ਪਾਪ ਸਭ ਖਤਮ ਹੋ ਜਾਣਗੇ। ਤੇ ਦੁਨੀਆ ਨੂੰ ਲੱਗਾ ਇਹ ਸਭ ਤੋਂ ਵਧੀਆ ਸੌਖਾ ਕੰਮ ਹੈਗਾ, ਜਾ ਕੇ ਨਹਾ ਲੈਂਗੇ ਤਾਂ ਪਵਿੱਤਰ ਹੋ ਜਾਏਂਗੇ। ਤੇ 5-4 ਹਜ਼ਾਰ ਤਾਂ ਲੱਗੇ ਹੀ, ਵੀ ਅਸੀਂ ਤਾਂ ਨਹਾ ਲਿਆ, ਪਵਿੱਤਰ ਹੋ ਗਏ। ਪਰ ਜਬ ਗੁਰੂ ਨਾਨਕ ਮਹਾਰਾਜ ਜੀ ਆਏ तो सीधा ही तीर्थ ਚਲੇ ਗਏ ਤੇ ਜਾ ਕੇ ਖੰਡਨ ਕਰਤਾ ਵੀ ਇੱਦਾਂ ਨਹੀਂ ਗੱਲ ਬਣਨੀ, ਇਹ ਗਲਤ ਹੈ। ਜੇ ਨਹਾਣੇ ਸੇ ਪਾਪ ਖਤਮ ਹੋ ਜਾਏ ਤਬ ਤਾਂ ਫੇਰ ਕਹਿਣਾ ਕੀ ਹੈਗਾ, ਡੱਡੂ, ਮੱਛੀਆਂ, ਮਗਰਮੱਛ। ਗੁਰਬਾਣੀ ਤਾਂ ਕਹਿੰਦੀ 42 ਲੱਖ ਜੀ ਜਲ ਮੈਂ ਹੋਤੇ, ਉਹਨਾਂ ਨੂੰ ਤਾਂ ਮੁਕਤੀ ਵੀ ਮਿਲ ਜਾਣੀ ਸੀ, ਪਰ ਮਿਲੇਗੇ ਨਹੀਂ, ਕਿਉਂਕਿ ਨਾਮ ਨਹੀਂ ਜਪੇਗਾ ਤਾਂ ਪਾਪ ਨਹੀਂ ਕਟੇਗਾ। ਔਰ ਗੁਰੂ ਮਹਾਰਾਜ ਹਰ ਤੀਰਥਾਂ ਤੇ ਜਾ ਜਾ ਕੇ ਉਪਦੇਸ਼ ਕੀਤਾ ਤੇ ਜਿੱਧਰ ਗਏ ਨਾ, ਥੜਾ ਬਣਿਆ ਹੋਇਆ, ਉਧਰ 100 ਗਜ ਆ ਪਹਾੜੀ 8 ਮੀਲ ਤੱਕ ਜਾਂਦੀ। ਇਹਦੇ ਵਿੱਚ ਹੈਗਾ ਸਲਫਰ। ਜੇ ਹਿੰਦੀ 'ਚ ਗੱਲ ਕਰੋ ਨਾ ਤਾਂ ਇੱਥੇ ਉਹਨੂੰ ਗੰਧਕ ਕਹਿੰਦੇ, ਔਰ ਵਹੀ ਗੰਧਕ ਕਰਕੇ ਪਾਣੀ ਸਭ ਗਰਮ ਹੈਗਾ। ਇਸ ਇਲਾਕੇ 'ਚ ਨਾ 22 ਕੁੰਡ ਬਣੇ ਨੇ। ਪੰਜਾਬੀ 'ਚ ਚਸ਼ਮਾ ਕਹਿੰਦੇ, ਸੋਮਾ ਕਹਿੰਦੇ, ਇੱਥੇ ਸਿੱਧਾ ਕੁੰਡ ਕਿਹਾ ਜਾਂਦਾ। ਤੇ ਜੋ 22 ਕੁੰਡ ਉਹ ਸਾਰੇ ਹੀ ਗਰਮ, ਤੇ ਜਿਹੜਾ 22ਵਾਂ ਕੁੰਡ ਹੈਗਾ ਉਹ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ, ਲੇਕਿਨ ਸਭ ਕੁੰਡ ਗਰਮ, तो एक ਕੁੰਡ ਆਪਣੇ ਅੰਦਰ ਹੈ, ਲਿਖੀ ਹੈ। ਤੇ ਆ ਜਿਹੜਾ 5 ਮੀਲ ਦਾ ਏਰੀਆ, ਇਹ 5 ਮੀਲ ਕੇ ਅੰਦਰ ਜਿੱਧਰ ਮਰਜ਼ੀ ਜ਼ਮੀਨ ਨੂੰ ਪੱਟ ਕੇ ਦੇਖ ਲਓ, ਮਿੱਟੀ ਮਿਲੇਗੀ 2 ਫੁੱਟ ਤੇ ਪੱਥਰ ਮਿਲੇਗਾ 200 ਫੁੱਟ। ਔਰ ਯਹੀ ਸਭ ਤੇ ਬੜਾ ਮੁਸ਼ਕਲ ਸੀ ਕਿ ਪੱਥਰ ਕਰਕੇ ਬੋਰ ਨਹੀਂ ਸੀ ਹੁੰਦਾ, ਜਿਹੜਾ ਪਾਣੀ ਚੱਲਦਾ ਉਹ ਵੀ ਗਰਮ, ਤੇ ਗਰਮੀ ਮੇ ਅਬ ਗਰਮ ਪੀ ਨਹੀਂ ਸਕਦੇ, ਪਾਣੀ ਕੀ ਬੜੀ ਦਿੱਕਤ ਸੀ। ਤੇ ਜਦ ਗੁਰੂ ਨਾਨਕ ਮਹਾਰਾਜ ਜੀ ਆਏ, ਲੋਕਾਂ ਨੇ ਪਛਾਣ ਲਿਆ, ਆ ਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ।
ਤੇ ਗੁਰੂ ਮਹਾਰਾਜ ਜੀ ਜਾਣੀ ਜਾਣ ਸਨ, ਦੇਖ ਲਿਆ ਕਿ ਦਿੱਕਤ ਹੈ ਤੇ ਥੱਲੇ ਇੱਕ ਸੋਪਾ ਹੈ, ਉਹ ਆਪਣੇ ਅੰਦਰ ਹੀ ਹੈਗਾ, ਇਹ ਬਿਲਕੁਲ ਨਜ਼ਦੀਕ ਸੀਗਾ। ਤੇ ਗੁਰੂ ਮਹਾਰਾਜ ਨੇ ਸਹਿਜ ਸੁਭਾਅ ਕਹਿਤਾ ਕਿ ਸਭ ਤੋਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਜੋ ਕੁੰਡ ਹੈ ਗੁਰੂ ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ। ਜੇ ਇਲਾਕੇ 'ਚ ਗਿਣਤੀ करेंगे तो अभी भी 22 ਕੁੰਡ, 21 ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ। ਜੇ ਨਾਮ ਨੂੰ ਪਿਆਰ ਕਰੋ ਤਾਂ ਨਾਮ ਤੋਂ ਪਤਾ ਲੱਗਦਾ ਸ਼ੀਤਲ ਜਾਨੀ ਠੰਡਾ। ਤੋ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲਓ। ਹੱਥ ਸੁੱਚਾ ਤੇ ਕੁੰਡਾ ਲਿਆ, ਬਾਹਰ ਆ ਕੇ ਛਕ ਲਿਆ। ਕੁੰਡ ਦੇ ਅੰਦਰ ਪੈਰ ਨਹੀਂ ਪਾਉਣਾ, ਧੋਣਾ ਨਹੀਂ, ਜੂਠਾ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਹੀ ਲੰਗਰ ਵੀ ਬਣਦਾ।
ਗੁਰੂ ਨਾਨਕ ਦੇਵ ਜੀ ਦਾ ਸ਼ੀਤਲ ਕੁੰਡ।
ਨੀਚੇ ਲੋਕ ਗੁਰੂ ਜੀ ਦੇ ਕੋਲ ਆ ਕੇ ਇਕੱਠੇ ਹੋ ਕੇ ਲੱਗੇ ਹੋਏ ਆ ਤੇ ਗੱਲਾਂ ਕਰਨ। ਕਈ ਵਾਰ ਤੱਕ ਨਹੀਂ ਲੱਗੇ। ਗੁਰੂ ਜੀ ਨੇ ਪ੍ਰਸ਼ਾਦਾ ਛਕ ਕੇ ਬੈਠ ਕੇ ਗੁਰੂ ਦੇ ਚਰਨਾਂ ਦੇ ਕੁੰਡ ਤੋਂ ਮਗਰ ਸ਼ੀਤਲ ਜਲ ਦਾ ਕੋਈ ਫੁੱਲ ਨਹੀਂ ਆਇਆ। ਗੁਰੂ ਆਏ ਵੀ
ਚਲੋ ਜੀ, ਵਾਹਿਗੁਰੂ ਜੀ।
ਵਿੱਚੋਂ।
And I am owner of the honor. I own this honor.
You are the owner.